ਸਿੱਖਾਂ ਦੀ ਗੱਲ ਕਰੀਏ ਤੇ ਸਿੱਖਾਂ ਨੇ ਹਰ ਜਗ੍ਹਾ ਹੀ ਆਪਣੀ ਜਿਹੜੀ ਇੱਜ਼ਤ ਤੇ ਆਪਣਾ ਜਿਹੜਾ ਲੋਹਾ ਹੈ ਉਹ ਮਨਾਇਆ। ਅੱਜ ਅਸੀਂ ਗੱਲ ਕਰਾਂਗੇ ਦੁਨੀਆ 'ਚ ਇੱਕ ਉਹ ਕਰੰਸੀ ਹੈ ਕਿ ਜਿਹਦੇ ਉੱਤੇ ਸਿੱਖਾਂ ਦੀ ਫੋਟੋ ਲੱਗੀ ਦੀ ਹੈ। ਉਹ ਦੁਨੀਆ ਦੀ ਕਿਹੜੀ ਕੰਟਰੀ ਹੈ ਜਿਨ੍ਹਾਂ ਨੇ ਕਰੰਸੀ ਦੇ ਉੱਤੇ ਸਿੱਖਾਂ ਦਾ ਜਿਹੜਾ ਫੋਟੋ ਹੈ ਉਹ ਲਾਇਆ ਦਾ? ਇਹ ਕੀ ਸੀਨ ਹੈ, ਪੂਰੀ ਸਟੋਰੀ ਤੁਹਾਡੇ ਨਾਲ ਸ਼ੇਅਰ ਕਰਨੀ ਆ, ਕਿਹੜੀ ਵਜ੍ਹਾ ਤੋਂ ਸਿੱਖ ਦੀ ਫੋਟੋ ਜਿਹੜੀ ਹੈ ਕਰੰਸੀ ਦੇ ਉੱਤੇ ਲਾਈ ਗਈ। ਵੀਡੀਓ ਤੁਸੀਂ ਆਖਰ ਤੱਕ ਵੇਖਣੀ ਹੈ, ਬਹੁਤ ਇੰਟਰਸਟਿੰਗ ਵਧੀਆ ਵੀਡੀਓ ਲੱਗਦੀ ਪਈ ਹੈ। ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰੋ। ਸੋ ਚੱਲਦੇ ਹਾਂ, ਵੇਖਦੇ ਹਾਂ ਵੀਡੀਓ, let's go.
ਅੱਜ ਦੀ ਇਸ ਵੀਡੀਓ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਆ। ਅੱਜ ਆਪਾਂ ਤੁਹਾਨੂੰ ਇੱਕ ਐਸੇ ਮੁਲਕ ਬਾਰੇ ਦੱਸਾਂਗੇ ਜਿੱਥੇ ਕਿ ਇੱਕ ਸਿੱਖ ਰਾਸ਼ਟਰਪਤੀ ਆ ਤੇ ਇੱਥੋਂ ਦੇ ਮੁਲਕ ਨੇ ਆਪਣੇ ਡਾਲਰਾਂ ਉੱਤੇ ਸਿੱਖਾਂ ਦੀ ਫੋਟੋ ਲਾਈ ਹੋਈ ਆ। ਸੋ ਤੁਹਾਨੂੰ ਉਹ ਨੋਟ ਵੀ ਦਿਖਾਵਾਂਗੇ ਕਿਹੜਾ ਇਹ ਦੇਸ਼ ਆ ਜਿਨ੍ਹਾਂ ਨੇ ਆਪਣੇ ਨੋਟਾਂ ਉੱਤੇ ਇੱਕ ਸਿੱਖ ਸਰਦਾਰ ਦੀ ਫੋਟੋ ਲਾਈ ਆ ਤੇ ਕਿਉਂ ਲਾਈ ਆ ਤੇ ਕਿਉਂ ਇਹਨਾਂ ਨੇ ਇੱਕ ਸਿੱਖ ਨੂੰ ਹੀ ਆਪਣਾ ਰਾਸ਼ਟਰਪਤੀ ਬਣਾਇਆ, ਉਸੇ ਬਾਰੇ ਅੱਜ ਆਪਾਂ ਤੁਹਾਨੂੰ ਇਸ ਵੀਡੀਓ ਵਿੱਚ ਦੱਸਾਂਗੇ।
ਹਮ ਹਾਂ, ਬਿਲਕੁਲ।
ਤੇ ਇਸ ਵੀਡੀਓ ਨੂੰ ਵੇਖਣ ਤੋਂ ਬਾਅਦ ਤੁਹਾਨੂੰ ਵੀ ਇਹ ਅਹਿਸਾਸ ਹੋ ਜਾਊਗਾ ਕਿ ਜਿੰਨਾ ਇਸ ਮੁਲਕ ਨੇ ਸਿੱਖਾਂ ਨੂੰ ਮਾਣ ਸਤਿਕਾਰ ਦਿੱਤਾ, ਸ਼ਾਇਦ ਹੀ ਕਿਸੇ ਹੋਰ ਬਗਾਨੇ ਮੁਲਕ ਨੇ ਸਿੱਖਾਂ ਨੂੰ ਇੰਨਾ ਮਾਣ ਸਤਿਕਾਰ ਦਿੱਤਾ ਹੋਊਗਾ।
ਹਮ
ਸੋ ਇਹ ਸਟੋਰੀ ਬਹੁਤ ਇੰਟਰਸਟਿੰਗ ਹੋਣ ਵਾਲੀ ਆ, ਤੁਸੀਂ ਵੀਡੀਓ ਨੂੰ ਐਂਡ ਤੱਕ ਵੇਖ ਕੇ ਆਇਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਸੋ ਜ਼ਿਆਦਾ ਦੇਰ ਨਾ ਕਰਦੇ ਹੋਏ ਆਜੋ ਆਪਾਂ ਵੀਡੀਓ ਨੂੰ ਵੀ ਸ਼ੁਰੂ ਕਰਦੇ ਹਾਂ।
ਹਮ ਹਮ
ਆਪਾਂ ਗੱਲ ਕਰ ਰਹੇ ਹਾਂ ਫਿਜੀ ਦੇਸ਼ ਬਾਰੇ। ਅਠਾਰਾਂ ਸੌ ਅੱਸੀ ਤੋਂ ਲੈ ਕੇ ਉੱਨੀ ਸੌ ਸੋਲਾਂ ਦੇ ਦਰਮਿਆਨ ਬਹੁਤ ਸਾਰੇ ਸਿੱਖ ਫਿਜੀ ਦੇਸ਼ ਵਿੱਚ ਆਏ ਸੀ। ਜਦੋਂ ਪਹਿਲੀ ਵਰਲਡ ਵਾਰ ਹੋਈ ਸੀ ਤਾਂ ਗੋਰੀ ਸਰਕਾਰ ਨੇ ਬਹੁਤ ਜ਼ਿਆਦਾ ਗਿਣਤੀ ਵਿੱਚ ਸਿੱਖ ਇੱਥੇ ਤਾਇਨਾਤ ਕੀਤੇ ਸੀ ਤੇ ਵਰਲਡ ਵਾਰ ਤੋਂ ਬਾਅਦ ਜਦੋਂ ਬਹੁਤ ਸਾਰੇ ਸਿੱਖ ਇਸ ਦੇਸ਼ ਦਾ ਦੌਰਾ ਕਰਨ ਆਏ ਤਾਂ ਕਾਫੀ ਸਾਰੇ ਸਿੱਖ ਇੱਥੇ ਹੀ ਵਸ ਗਏ ਸੀ ਤੇ ਖੇਤੀਬਾੜੀ ਕਰਨੀ ਸ਼ੁਰੂ ਕਰ ਦਿੱਤੀ ਸੀ। ਇਸ ਤੋਂ ਬਾਅਦ ਵੀ ਕਈ ਸਾਰੇ ਸਿੱਖ ਅਧਿਆਪਕ ਤੇ ਪ੍ਰਚਾਰਕ ਤੌਰ ਤੇ ਵੀ ਇਸ ਦੇਸ਼ ਵਿੱਚ ਆਏ, ਪਰ ਪਿਛਲੇ ਕੁਝ ਸਾਲਾਂ ਦੇ ਵਿੱਚ ਹੀ ਬਹੁਤ ਸਾਰੇ ਸਿੱਖ ਕੈਨੇਡਾ, ਅਮਰੀਕਾ, ਨਿਊਜ਼ੀਲੈਂਡ ਵਰਗੇ ਦੇਸ਼ਾਂ ਵਿੱਚ ਜਾ ਚੁੱਕੇ ਆ। ਮੈਂ ਤੁਹਾਨੂੰ ਦੱਸ ਦਵਾਂ ਕਿ ਉੱਨੀ ਸੌ ਸੱਠ ਤੋਂ ਉੱਨੀ ਸੌ ਸੱਤਰ ਦੇ ਦਰਮਿਆਨ ਫਿਜੀ ਦੇਸ਼ ਵਿੱਚ ਸਿੱਖਾਂ ਦੀ ਆਬਾਦੀ ਦਸ ਹਜ਼ਾਰ ਤੋਂ ਜ਼ਿਆਦਾ ਦੀ ਸੀ, ਪਰ ਜਿਹੜੀ ਹੁਣ ਘਟ ਕੇ ਚਾਰ ਹਜ਼ਾਰ ਦੇ ਕਰੀਬ ਹੀ ਰਹਿ ਗਈ ਹੈ।
ਹਮ ਹਮ
ਜਦੋਂ ਵਰਲਡ ਵਾਰ ਹੋਈ ਸੀ ਤਾਂ ਫਿਜੀ ਦੇਸ਼ ਨੂੰ ਫੁੰਮਣ ਸਿੰਘ ਨੇ ਬਚਾਇਆ ਸੀ। ਇਸੇ ਕਰਕੇ ਫੁੰਮਣ ਸਿੰਘ ਨੂੰ ਇਸ ਬਹਾਦਰੀ ਲਈ ਜਸਟਿਸ ਆਫ ਪੀਸ ਫਿਜੀ ਸਰਕਾਰ ਨੇ ਆਪਣਾ ਪ੍ਰਮੁੱਖ ਮੈਂਬਰ ਬਣਾ ਲਿਆ ਸੀ ਤੇ ਫੁੰਮਣ ਸਿੰਘ ਵੀ ਆਪਣੀ ਮੌਤ ਤੱਕ ਇਸੇ ਦੇਸ਼ ਦੇ ਸੁਬਾ ਸ਼ਹਿਰ ਵਿੱਚ ਹੀ ਰਿਹਾ। ਵਰਲਡ ਵਾਰ ਸਮੇਂ ਸਿੱਖਾਂ ਨੇ ਇਸ ਦੇਸ਼ ਨੂੰ ਬਚਾਇਆ ਤਾਂ ਸੀਗਾ ਹੀ, ਪਰ ਨਾਲ ਹੀ ਇਸ ਦੇਸ਼ ਦੀ ਆਰਥਿਕ ਸਥਿਤੀ ਵਿੱਚ ਵੀ ਸਿੱਖਾਂ ਕਰਕੇ ਹੀ ਵਾਧਾ ਹੋਇਆ ਹੈ, ਉਹ ਵੀ ਤੁਹਾਨੂੰ ਅੱਗੇ ਵੀਡੀਓ ਵਿੱਚ ਦੱਸਾਂਗੇ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਹੀ ਮੁੱਖ ਰੱਖਦੇ ਹੋਏ ਫਿਜੀ ਸਰਕਾਰ ਨੇ ਪਿੱਛੇ ਜੇ ਦੋ ਡਾਲਰ ਦਾ ਇੱਕ ਨੋਟ ਜਾਰੀ ਕੀਤਾ ਸੀ ਤੇ ਉਸ ਦੋ ਡਾਲਰ ਦੇ ਨੋਟ ਤੇ ਇੱਕ ਸਿੱਖ ਸਰਦਾਰ ਦੀ ਫੋਟੋ ਵੀ ਲਗਾਈ ਹੋਈ ਆ।
ਹਮ ਹਮ
ਸਕਰੀਨ ਉੱਤੇ ਤੁਸੀਂ ਉਸ ਦੋ ਡਾਲਰ ਨੂੰ ਵੀ ਦੇਖ ਸਕਦੇ ਆ।
ਬਿਲਕੁਲ।
ਅਗਰ ਤੁਸੀਂ ਖੁਦ ਜਾ ਕੇ ਇਸ ਨੂੰ ਦੇਖਣਾ ਚਾਹੁੰਦੇ ਆ ਤਾਂ ਗੂਗਲ ਤੇ ਜਾ ਕੇ ਤੁਸੀਂ ਫਿਜੀ ਕਰੰਸੀ ਦੋ ਡਾਲਰ ਜਦੋਂ ਸਰਚ ਕਰੋਗੇ ਤਾਂ ਇਹ ਨੋਟ ਤੁਹਾਨੂੰ ਉੱਥੇ ਵੀ ਦੇਖਣ ਨੂੰ ਮਿਲ ਜਾਊਗਾ।
ਫਿਜੀ ਕਰੰਸੀ, ਫਿਜੀ ਫਿਜੀ।
ਆਪਣੇ ਨੋਟਾਂ ਉੱਤੇ ਸਰਦਾਰਾਂ ਦੀ ਫੋਟੋ ਲਾਉਣ ਦਾ ਮਕਸਦ ਇਹ ਸੀ ਤਾਂ ਕਿ ਫਿਜੀ ਸਰਕਾਰ ਸਿੱਖਾਂ ਨੂੰ ਵੱਧ ਤੋਂ ਵੱਧ ਮਾਣ ਸਤਿਕਾਰ ਦੇ ਸਕੇ।
ਹਮ
ਸੋ ਹੁਣ ਤੁਹਾਨੂੰ ਇਹ ਵੀ ਦੱਸਦੇ ਹਾਂ ਕਿ ਸਿੱਖਾਂ ਨੇ ਇਸ ਦੇਸ਼ ਦੀ ਆਰਥਿਕ ਸਥਿਤੀ ਯਾਨੀ ਕਿ ਇਸ ਦੇਸ਼ ਨੂੰ ਅਮੀਰ ਹੋਣ ਵਿੱਚ ਕਿਵੇਂ ਆਪਣਾ ਯੋਗਦਾਨ ਪਾਇਆ।
ਹਮ ਹਮ
ਬੜੀ ਇੰਟਰਸਟਿੰਗ ਸਟੋਰੀ ਆ, ਉਹ ਵੀ ਤੁਸੀਂ ਸੁਣਿਓ। ਵਰਲਡ ਵਾਰ ਤੋਂ ਬਾਅਦ ਜਦੋਂ ਸਿੱਖ ਵਾਪਸ ਆਪਣੇ ਦੇਸ਼ ਆਏ ਤਾਂ ਵਾਪਸ ਆ ਕੇ ਉਹਨਾਂ ਨੇ ਆਪਣੇ ਲੋਕਾਂ ਨੂੰ ਦੱਸਿਆ ਕਿ ਫਿਜੀ ਦੇਸ਼ ਵਿੱਚ ਚੰਗੀ ਕਮਾਈ ਹੋ ਜਾਂਦੀ ਆ। ਤਾਂ ਉਸ ਤੋਂ ਬਾਅਦ ਹੁਸ਼ਿਆਰਪੁਰ ਤੇ ਜਲੰਧਰ ਦੇ ਕਾਫੀ ਸਾਰੇ ਸਿੱਖ ਫਿਜੀ ਦੇਸ਼ ਵਿੱਚ ਆ ਕੇ ਵਸਣ ਲੱਗ ਗਏ।
ਹੂੰ ਹੂੰ ਵਧੀਆ।
ਇਹ ਉੱਨੀ ਸੌ ਚਾਰ ਦੇ ਨੇੜੇ ਤੇੜੇ ਦਾ ਸਮਾਂ ਸੀ, ਪਰ ਇੱਥੇ ਆ ਕੇ ਉਹਨਾਂ ਨੂੰ ਚੰਗੀਆਂ ਤਨਖਾਹਾਂ ਨਹੀਂ ਮਿਲ ਰਹੀਆਂ ਸੀ, ਗੁਜ਼ਾਰਾ ਨਹੀਂ ਹੋ ਰਿਹਾ ਸੀ। ਤਾਂ ਜਦੋਂ ਉਹਨਾਂ ਦੇ ਹਾਲਾਤ ਵਿਗੜਨ ਲੱਗੇ ਤਾਂ ਉਸ ਸਮੇਂ ਕਾਫੀ ਸਿੱਖ ਪੰਜਾਬ ਵਾਪਸ ਮੁੜ ਆਏ ਸੀ, ਪਰ ਕਈਆਂ ਨੇ ਇੱਥੇ ਰਹਿ ਕੇ ਚੰਗੀ ਮਿਹਨਤ ਮੁਸ਼ੱਕਤ ਕੀਤੀ ਤੇ ਖੇਤੀਬਾੜੀ ਕਰਨੀ ਸ਼ੁਰੂ ਕਰ ਦਿੱਤੀ ਤੇ ਦੇਖਦੇ ਹੀ ਦੇਖਦੇ ਫਿਜੀ ਦੇਸ਼ ਦੀ ਆਰਥਿਕ ਸਥਿਤੀ ਵਿੱਚ ਵੀ ਵਾਧਾ ਹੋਣਾ ਸ਼ੁਰੂ ਹੋ ਗਿਆ। ਪਰ ਮੈਂ ਤੁਹਾਨੂੰ ਦੱਸ ਦਵਾਂ ਕਿ ਸਿੱਖਾਂ ਨੇ ਇੱਥੇ ਸਿਰਫ ਖੇਤੀਬਾੜੀ ਹੀ ਨਹੀਂ ਕੀਤੀ, ਬਲਕਿ ਫਿਜੀ ਦੇਸ਼ ਵਿੱਚ ਵੱਡੇ ਵੱਡੇ ਅਹੁਦਿਆਂ ਤੇ ਵੀ ਰਹੇ। ਉਜਾਗਰ ਸਿੰਘ ਨਾਂ ਦਾ ਇੱਕ ਸਿੱਖ ਸੀ ਜਿਹੜਾ ਕਿ ਉੱਨੀ ਸੌ ਅਠਾਹਠ ਵਿੱਚ ਐਨ ਐਫ ਪੀ ਦਾ ਨੁਮਾਇੰਦਾ ਵੀ ਬਣਿਆ, ਜੋ ਕਿ ਫਿਜੀ ਦੇਸ਼ ਦੀ ਵਿਧਾਨ ਸਭਾ ਲਈ ਲੋਕਾਂ ਵੱਲੋਂ ਚੁਣਿਆ ਗਿਆ ਇੱਕ ਨੁਮਾਇੰਦਾ ਸੀ, ਭਾਵ ਕਿ ਲੋਕਾਂ ਨੇ ਉਹਨੂੰ ਵੋਟ ਪਾ ਕੇ ਇੱਥੋਂ ਦਾ ਨੁਮਾਇੰਦਾ ਬਣਾਇਆ ਸੀ। ਉਹ ਉੱਨੀ ਸੌ ਬਹੱਤਰ ਤੋਂ ਲੈ ਕੇ ਉੱਨੀ ਸੌ ਉਨਾਸੀ ਤੱਕ ਨੈਸ਼ਨਲ ਫੈਡਰੇਸ਼ਨ ਪਾਰਟੀ ਦਾ ਸੰਸਦ ਮੈਂਬਰ ਵੀ ਰਿਹਾ। ਇਸ ਤੋਂ ਇਲਾਵਾ ਵਤਨ ਸਿੰਘ ਨਾਂ ਦਾ ਇੱਕ ਹੋਰ ਸਿੱਖ ਸੀ ਜਿਹੜਾ ਕਿ ਉੱਨੀ ਸੌ ਸੱਤਰ ਤੋਂ ਉੱਨੀ ਸੌ ਸਤੱਤਰ ਤੱਕ ਫਿਜੀ ਸੈਨਿਕ ਵਰਗ ਦਾ ਮੈਂਬਰ ਵੀ ਰਿਹਾ ਤੇ ਵਤਨ ਸਿੰਘ ਆਪਣੀ ਜਵਾਨੀ ਦੇ ਸਮੇਂ ਉੱਨੀ ਸੌ ਪਚਵੰਜਾ ਵਿੱਚ ਸੌਕਰ ਟੀਮ ਦਾ ਮੁੱਖ ਖਿਡਾਰੀ ਵੀ ਰਿਹਾ। ਪਰ ਅਗਲੀ ਗੱਲ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ, ਕਿਉਂਕਿ ਫਿਜੀ ਦੇਸ਼ ਦਾ ਉੱਨੀ ਸੌ ਸੈਂਤੀ ਤੋਂ ਲੈ ਕੇ ਉੱਨੀ ਸੌ ਚੁਤਾਲੀ ਤੱਕ ਦਾ ਜਿਹੜਾ ਰਾਸ਼ਟਰਪਤੀ ਸੀ ਉਹ ਇੱਕ ਸਿੱਖ ਸੀ ਜਿਹਦਾ ਨਾਮ ਸੀ ਮੇਹਰ ਸਿੰਘ। ਇਹੀ ਨਹੀਂ ਬਲਕਿ ਮੇਹਰ ਸਿੰਘ ਫਿਜੀ ਸਰਕਾਰ ਦੀ ਕਿਸਾਨ ਯੂਨੀਅਨ ਪਾਰਟੀ ਦਾ ਪ੍ਰਧਾਨ ਵੀ ਰਿਹਾ।
ਹੂੰ
ਹੋਰ ਵੀ ਬਹੁਤ ਸਾਰੇ ਸਿੱਖ ਨੇ ਜਿਹੜੇ ਇੱਥੇ ਵੱਡੇ ਵੱਡੇ ਅਹੁਦਿਆਂ ਤੇ ਰਹੇ ਤੇ ਅੱਜ ਵੀ ਇਸ ਦੇਸ਼ ਵਿੱਚ ਸਿੱਖ ਬਹੁਤ ਵੱਡੇ ਵੱਡੇ ਅਹੁਦਿਆਂ ਉੱਤੇ ਬੈਠੇ ਆ। ਇੱਥੋਂ ਦੀ ਇੱਕ ਸੜਕ ਦਾ ਨਾਮ ਵੀ ਖਾਲਸਾ ਰੋਡ ਰੱਖਿਆ ਗਿਆ ਹੈ।
ਓ ਵਧੀਆ ਵਧੀਆ।
ਤੇ ਫਿਜੀ ਦੇਸ਼ ਵਿੱਚ ਜ਼ਿਆਦਾਤਰ ਸਿੱਖ ਸੁਬਾ ਸ਼ਹਿਰ ਤੇ ਤਾਜੀ ਤਾਜੀ ਵਿੱਚ ਹੀ ਜ਼ਿਆਦਾ ਸਿੱਖ ਰਹਿੰਦੇ ਆ।
ਖਾਲਸਾ ਰੋਡ।
ਫਿਜੀ ਵਿੱਚ ਕਈ ਗੁਰਦੁਆਰਿਆਂ ਤੋਂ ਇਲਾਵਾ ਸਿੱਖਾਂ ਦੇ ਆਪਣੇ ਸਕੂਲ ਵੀ ਨੇ।
ਓ
ਸਿੱਖਾਂ ਨੇ ਸਭ ਤੋਂ ਪਹਿਲਾਂ ਉੱਨੀ ਸੌ ਅਠਾਹਠ ਵਿੱਚ ਇੱਥੇ ਇੱਕ ਸਕੂਲ ਵੀ ਬਣਾਇਆ ਸੀ ਜਿੱਥੇ ਕਿ ਗੁਰਮੁਖੀ ਪੜ੍ਹਾਈ ਜਾਂਦੀ ਸੀ। ਪਰ ਸਭ ਤੋਂ ਹੈਰਾਨ ਕਰ ਦੇਣ ਵਾਲੀ ਗੱਲ ਇਹ ਆ ਕਿ ਗੁਰੂ ਨਾਨਕ ਖਾਲਸਾ ਸਕੂਲ ਵਿੱਚ ਕੁੱਲ ਚਾਰ ਸੌ ਇਕਾਨਵੇਂ ਵਿਦਿਆਰਥੀਆਂ ਵਿੱਚੋਂ ਇੱਕ ਸੌ ਚੌਵੀ ਵਿਦਿਆਰਥੀ ਸਿੱਖ ਸੀਗੇ ਤੇ ਬਾਕੀ ਦੇ ਗੈਰ ਸਿੱਖ ਸਨ ਜਿਹੜੇ ਕਿ ਗੁਰਮੁਖੀ ਪੜ੍ਹਨ ਆਉਂਦੇ ਸੀ।
ਓਕੇ, ਵਧੀਆ। ਹੂੰ
ਜੇ ਅੱਜ ਇਸ ਦੇਸ਼ ਵੱਲ ਦੇਖੀਏ ਤਾਂ ਅੱਜ ਇਹ ਦੇਸ਼ ਸਿੱਖਾਂ ਕਰਕੇ ਹੀ ਆਜ਼ਾਦ ਹੋਇਆ ਤੇ ਇੱਕ ਖੁਸ਼ਹਾਲ ਦੇਸ਼ ਬਣ ਸਕਿਆ ਹੈ।
ਵਾਹ, ਗੁਰਮੁਖੀ ਪੜਨ ਵਾਸਤੇ ਆਉਂਦੇ।
ਤੇ ਇੱਥੋਂ ਪਤਾ ਚੱਲਦਾ ਹੈ ਕਿ ਫਿਜੀ ਦੇਸ਼ ਦੇ ਲੋਕ ਸਿੱਖ ਸਰਦਾਰਾਂ ਦਾ ਕਿੰਨਾ ਮਾਣ ਸਤਿਕਾਰ ਕਰਦੇ ਨੇ ਤੇ ਇਸੇ ਲਈ ਉਹਨਾਂ ਨੇ ਆਪਣੇ ਨੋਟਾਂ ਉੱਤੇ ਇੱਕ ਸਿੱਖ ਸਰਦਾਰ ਦੀ ਫੋਟੋ ਲਾਈ ਹੋਈ ਹੈ।
ਹੂੰ
ਪਰ ਇੱਕ ਅਫਸੋਸ ਇਹ ਵੀ ਆ ਕਿ ਜਿਨ੍ਹਾਂ ਵਾਸਤੇ ਸਿੱਖਾਂ ਨੇ ਇਸ ਤੋਂ ਵੀ ਜ਼ਿਆਦਾ ਕੁਰਬਾਨੀਆਂ ਕੀਤੀਆਂ, ਉਹਨਾਂ ਨੇ ਰੱਤੀ ਭਰ ਵੀ ਸਿੱਖਾਂ ਦਾ ਮੁੱਲ ਨਹੀਂ ਪਾਇਆ। ਸੋ ਤੁਹਾਡਾ ਇਸ ਬਾਰੇ ਕੀ ਵਿਚਾਰ ਆ, ਤੁਸੀਂ ਮੈਨੂੰ ਨੀਚੇ ਕਮੈਂਟਾਂ ਵਿੱਚ ਦੱਸ ਕੇ ਜ਼ਰੂਰ ਜਾਇਓ।
ਹੂੰ ਬਿਲਕੁਲ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਅਗਰ ਤੁਸੀਂ ਆਪਣੇ ਚੈਨਲ ਸਰਦਾਰ ਪ੍ਰੀਤ ਨਾਥੀਵਾਲਾ ਤੇ ਪਹਿਲੀ ਵਾਰ ਆਏ ਆ ਤਾਂ ਆਪਣੇ ਚੈਨਲ ਨੂੰ
ਓਕੇ ਜੀ, ਇਹ ਵੀਡੀਓ ਤੁਸੀਂ ਵੇਖੀ ਹੈ। ਇੱਥੇ ਜੀ ਇਹਨਾਂ ਨੇ ਕਿਹਾ ਕਿ ਆ ਸਿੱਖਾਂ ਨੇ ਫਿਜੀ ਕੰਟਰੀ ਦੇ ਵਿੱਚ ਇੰਨਾ ਆਪਣਾ ਇੰਪੋਰਟੈਂਟ ਰੋਲ ਪਲੇ ਕੀਤਾ ਕਿ ਬਹੁਤ ਵੱਡਿਆਂ ਵੱਡਿਆਂ ਅਹੁਦਿਆਂ ਤੇ ਫਿਜੀ ਕੰਟਰੀ ਦੇ ਵਿੱਚ ਸਿੱਖ ਸਰਦਾਰ ਮੌਜੂਦ ਨੇ। ਉੱਥੇ ਸਿੱਖਾਂ ਦੇ ਨਾਂ ਤੋਂ ਰੋਡਸ ਵੀ ਨੇ, ਜਾਂ ਇਹਨਾਂ ਨੇ ਕਿਹਾ ਕਿ ਖਾਲਸਾ ਰੋਡ ਵੀ ਹੈ ਇੱਥੇ, ਤੇ ਨਾਲ ਇਹਨਾਂ ਨੇ ਕਿਹਾ ਕਿ ਇੱਥੇ ਗੁਰਦੁਆਰੇ ਬਹੁਤ ਵੱਡੀ ਤਾਦਾਦ 'ਚ ਨੇ। ਨਾਲ ਸਪੈਸ਼ਲੀ ਇਹਨਾਂ ਨੇ ਕਿਹਾ ਕਿ ਇੱਥੇ ਸਕੂਲ ਵੀ ਨੇ ਸਿੱਖਾਂ ਦੇ ਜਿੱਥੇ ਗੁਰਮੁਖੀ ਜਿਹੜੀ ਉਹ ਪੜ੍ਹਾਈ ਜਾਂਦੀ ਹੈ, ਤੇ ਉੱਥੇ ਵੱਡੀ ਤਾਦਾਦ 'ਚ ਜਿਹੜੇ ਨਾਨ ਸਿੱਖ ਨੇ ਕਵਾਂਗੀ ਮੈਂ, ਉਹ ਵੀ ਆਉਂਦੇ ਨੇ, ਜਿਨ੍ਹਾਂ ਨੇ ਸਿੱਖੀ ਹਜੇ ਤੱਕ ਐਕਸੈਪਟ ਨਹੀਂ ਕੀਤੀ, ਬਟ ਉਹ ਸਿੱਖਣ ਵਾਸਤੇ ਆਉਂਦੇ ਨੇ। ਤੇ ਸਿੱਖਾਂ ਦਾ ਇੰਨਾ ਇੰਪੋਰਟੈਂਟ ਰੋਲ ਹੈ ਫਿਜੀ ਕੰਟਰੀ ਵਿੱਚ, ਜਿਹਦੀ ਵਜ੍ਹਾ ਤੋਂ ਫਿਜੀ ਕੰਟਰੀ ਦੇ ਲੋਕ ਜਿਹੜੇ ਨੇ ਸਿੱਖਾਂ ਨੂੰ ਬਹੁਤ ਜ਼ਿਆਦਾ ਇੱਜ਼ਤ ਤੇ ਮੁਹੱਬਤ ਦਿੰਦੇ ਨੇ। ਇਹਨਾਂ ਨੇ ਇਹ ਗੱਲ ਸਹੀ ਕੀਤੀ ਹੈ ਕਿ ਜਿੱਥੇ ਇਹਨਾਂ ਨੇ ਬਹੁਤ ਜ਼ਿਆਦਾ ਕੁਰਬਾਨੀਆਂ ਦਿੱਤੀਆਂ ਜਿਹੜੀ ਕੰਟਰੀ ਦੇ ਵਿੱਚ, ਉਸ ਕੰਟਰੀ ਨੇ ਕਦੇ ਸਿੱਖਾਂ ਦੇ ਹੱਕ ਦੀ ਗੱਲ ਨਹੀਂ ਕੀਤੀ ਤੇ ਹਮੇਸ਼ਾ ਸਿੱਖਾਂ ਦਾ ਹੱਕ ਮਾਰਿਆ। ਤੇ ਉਸੀ ਉਹੀ ਲੋਕਾਂ ਦੇ ਨਾਲ ਜਿਹੜਾ ਫਿਜੀ ਕੰਟਰੀ ਵਿੱਚ ਇੰਨੀ ਇੱਜ਼ਤ, ਇੰਨਾ ਚੰਗਾ ਸਲੂਕ ਕਿ ਕੋਈ ਵੀ ਸੁਣੇਗਾ ਤੇ ਉਹ ਹੈਰਾਨ ਰਹਿ ਜਾਏਗਾ। ਤੇ ਬਹੁਤ ਬਹੁਤ ਜ਼ਿਆਦਾ ਵਧੀਆ ਲੱਗਿਆ। ਸਿੱਖਾਂ ਨੇ ਹਰ ਜਗ੍ਹਾ ਹੀ ਹਰ ਲਾਈਕ ਹਰ ਕੰਟਰੀ ਦੇ ਵਿੱਚ ਜਿਹੜਾ ਆਪਣਾ ਨਾਂ ਬਹੁਤ ਉੱਚਾ ਰੱਖਿਆ ਦਾ। ਇਹ ਵਜ੍ਹਾ ਹੈ ਕਿ ਸਿੱਖ ਦੀ ਜਿਹੜੀ ਫੋਟੋ ਹੈ ਉਹ ਫਿਜੀ ਕੰਟਰੀ ਦੇ ਡਾਲਰ ਦੀ ਜਿਹੜੀ ਕਰੰਸੀ ਹੈ ਉਹਦੇ ਉੱਤੇ ਲੱਗੀ ਦੀ ਹੈ। ਤੇ ਇਹੀ ਚੀਜ਼ ਹੈ ਕਿ ਸਿੱਖ ਸਿੱਖਾਂ ਦਾ ਇਤਿਹਾਸ ਜਿਹੜਾ ਬਹੁਤ ਵੱਡਾ ਹੈ, ਲਿਮਿਟਿਡ ਨਹੀਂ ਹੈ, ਪੂਰੀ ਦੁਨੀਆ ਦੇ ਨਾਲ ਕਨੈਕਟਡ ਹੈ। ਬਹੁਤ ਵਧੀਆ ਵੀਡੀਓ। ਤੁਸੀਂ ਕੀ ਕਹੋਗੇ ਯਾਰ, ਤੁਹਾਡਾ ਕੀ ਕਹਿਣਾ? ਤੁਸੀਂ ਜੋ ਵੀ ਕਹਿਣਾ ਚਾਹੁੰਦੇ ਹੋ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਤੁਸੀਂ ਚਾਹੁੰਦੇ ਹੋ ਕਿ ਤੁਹਾਡੀ ਪਸੰਦ ਦੀ ਕੋਈ ਵੀਡੀਓ ਵੇਖਾਂ ਤੇ ਉਹ ਵੀ ਤੁਸੀਂ ਦੱਸ ਸਕਦੇ ਹੋ ਕਮੈਂਟ ਸੈਕਸ਼ਨ 'ਚ। ਸਾਨੂੰ ਸਪੋਰਟ ਕਰੋ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਲਾਜ਼ਮੀ ਕਰੋ। ਹਜੇ ਵੀਡੀਓ ਨੂੰ ਇੱਥੇ ਹੀ ਮੁਕਾਵਾਂਗੇ, ਤੁਹਾਡੇ ਨਾਲ ਫਿਰ ਤੋਂ ਮੁਲਾਕਾਤ ਹੋਵੇਗੀ। ਸਤਿ ਸ਼੍ਰੀ ਅਕਾਲ ਜੀ।